ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਸੰਤ ਮਹਾਰਾਜ ਵੱਡਿਆਂ ਦੀ ਛੋਟਿਆਂ ਦੀ ਵਡਿਆਈ ਕਰਕੇ ਦੇਸ਼ਾਂ ਵਿਦੇਸ਼ਾਂ ਵਿੱਚ ਗੁਰਮਤਿ ਦਾ ਪ੍ਰਚਾਰ ਕਰਕੇ ਲੱਖਾਂ ਜੀਵਾਂ ਨੂੰ ਖੰਡੇ ਬਾਟ ਦਾ ਅੰਮ੍ਰਿਤ ਛਕਾ ਕੇ Guru ਲੜ ਲਾਇਆ ਹੈ। ਉਹਨਾਂ ਦੇ ਅਸਥਾਨਾਂ ਤੋਂ ਜਿਹੜਾ ਫੂਲ ਰੋਪੜ Guru ਅਸਥਾਨ ਹੈ, ਉਸ ਅਸਥਾਨ ਤੋਂ ਜਥੇਦਾਰ ਬਾਬਾ ਸੁਰਜਣ Singh ਜੀ ਪਹੁੰਚੇ ਨੇ ਮਹਾਰਾਜੀਆਂ ਨੂੰ ਸ਼ਰਧਾ ਤੇ ਸਤਿਕਾਰ ਦੇ ਫੁੱਲ ਭੇਟ ਕਰਨ ਵਾਸਤੇ ਅਸਥਾਨ ਵੱਲੋਂ ਜੀ ਆਇਆਂ ਨੂੰ।
ਕਬੀਰ ਮਰਦਾ ਮਰਦਾ ਜਗ ਮੂਆ, ਮਰ ਵੀ ਨ ਜਾਣਿਆ ਕੋਏ। ਐਸੀ ਮਰਨੀ ਜੋ ਮਰੇ, ਬਹੁਰ ਨ ਮਰਨਾ ਹੋਏ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਆਪ ਬੈਠ ਕੇ ਬਕੁੰਠਾਂ ਵਿੱਚ ਜਾ ਕੇ, ਵਿਛੋੜਾ ਦੇ ਕੇ ਪਿਆਰਿਆਂ ਨੂੰ। ਬੈਠ ਕੇ ਬਕੁੰਠਾਂ ਵਿੱਚ ਜਾ ਕੇ, ਵਿਛੋੜਾ ਦੇ ਕੇ ਪਿਆਰਿਆਂ ਨੂੰ। ਆਪ ਬੈਠ ਕੇ ਬਕੁੰਠਾਂ ਵਿੱਚ, ਆਪ ਬੈਠ ਕੇ ਬਕੁੰਠਾਂ ਵਿੱਚ ਜਾ ਕੇ, ਬਕੁੰਠਾਂ ਵਿੱਚ ਜਾ ਕੇ, ਵਿਛੋੜਾ ਦੇ ਕੇ ਪਿਆਰਿਆਂ ਨੂੰ। ਆਪ ਬੈਠ ਕੇ ਬਕੁੰਠਾਂ ਵਿੱਚ ਜਾ ਕੇ, ਵਿਛੋੜਾ ਦੇ ਕੇ ਪਿਆਰਿਆਂ ਨੂੰ। ਬੈਠ ਕੇ ਬਕੁੰਠਾਂ ਵਿੱਚ।
ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓਤ, ਬਾਝ ਪਿਆਰੇ ਆਪਣੇ ਬਿਰਹੀ ਨਾ ਤਿਰੋਤ। ਸੋ ਆਪ ਸਾਰੇ ਹੀ ਸਤਿਕਾਰਯੋਗ ਮਹਾਂਪੁਰਸ਼, ਸਾਰੀਆਂ ਸੰਗਤਾਂ, Sant ਜੀ ਮਹਾਰਾਜ, ਸੰਤ ਬਾਬਾ ਭਗਵਾਨ ਸਿੰਘ ਜੀ, ਉਹਨਾਂ ਦੇ ਅੰਤਮ ਦਰਸ਼ਨ ਕਰਨ ਦੇ ਵਾਸਤੇ ਪਿਆਰੀ ਵਾਲੀਆਂ ਸੰਗਤਾਂ ਦੇਸ਼ਾਂ ਪ੍ਰਦੇਸ਼ਾਂ ਤੋਂ ਰਾੜਾ Sahib ਦੀ ਸਾਰੀ ਸੰਪਰਦਾ ਪਹੁੰਚੀ ਹੈ। ਸੋ ਸਾਧ ਸੰਗਤ ਜੀ, ਮਹਾਂਪੁਰਸ਼ਾਂ ਦਾ ਜਾਣਾ ਬਹੁਤ ਘਾਟਾ ਪਿਆ। ਮਹਾਤਮਾ ਥੰਮ ਹੋਇਆ ਕਰਦੇ ਨੇ Guru, ਜਦੋਂ ਸਾਧੂ ਜਾਂਦੇ ਨੇ ਅਲਸ ਰਹਿੰਦਾ ਵੀ ਕੁਝ ਨਹੀਂ। ਸਾਡੇ ਮਹਾਂਪੁਰਸ਼ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਕਿਹਾ ਕਰਦੇ ਸਨ, ਜਦੋਂ ਕਿਸੇ ਨੇ ਬਾਬਾ ਜੀ ਨੂੰ ਆਖੇ ਬੇਨਤੀ ਕਰਨੀ, ਬਾਬਾ ਜੀ ਬੜੇ ਰੋਂਦੇ ਹੋ ਤੁਸੀਂ, ਬਹੁਤ ਰੋਂਦੇ ਹੋ। ਸੰਤ ਮਹਾਰਾਜ ਸੰਤ ਬਾਬਾ ਈਸ਼ਰ Singh ਮਹਾਰਾਜ ਰਾੜਾ Sahib ਵਾਲਿਆਂ ਨੂੰ ਕਹਿੰਦੇ, ਰੋਈਏ ਕਿਉਂ ਨਾ ਰੋਈਏ? ਕਹਿੰਦੇ ਕਿਉਂ ਨਾ ਰੋਈਏ? ਕਹਿੰਦੇ ਸਾਡਾ ਜੀਵਨ ਬਣਾਉਣ ਵਾਲੇ, ਸਾਨੂੰ ਪਰਮੇਸ਼ਰ ਨਾਲ ਜੋੜਨ ਵਾਲੇ, ਰੂਹਾਨੀਆਂ ਦਾ Kirtan ਸੁਣਾਉਣ ਵਾਲੇ, ਪਿਆਰੇ ਪਿਆਰੇ ਬਚਨ ਸੁਣਾਉਣ ਵਾਲੇ, ਸਾਡੇ ਕਰਮ ਬਦਲਣ ਵਾਲੇ, ਸਾਡੀ ਜ਼ਿੰਦਗੀ ਨੂੰ ਪਰਮੇਸ਼ਰ ਦੇ ਪ੍ਰਮਾਤਮਾ ਦੇ ਚਰਨਾਂ ਨਾਲ ਜੋੜਨ ਵਾਲੇ, ਕਹਿੰਦੇ ਅੱਜ ਵਿਛੋੜਾ ਦੇ ਕੇ ਜਾ ਰਹੇ ਨੇ, ਅਸੀਂ ਕਿਉਂ ਨਾ ਰੋਈਏ? ਆਪਾਂ ਮਾਂ ਬਾਪ ਨੂੰ ਰੋਂਦੇ ਆ, ਕਿਉਂ ਮਾਤਾ ਪਿਤਾ ਸਾਡੇ ਵਾਸਤੇ ਸਾਰੀ ਜ਼ਿੰਦਗੀ ਦੀ ਕਮਾਈ, ਜ਼ਮੀਨ ਜਾਇਦਾਦ, ਘਰ ਘਾਟ ਛੱਡ ਕੇ ਜਾਂਦੇ ਨੇ, ਪਰ ਮਹਾਤਮਾ ਰੱਬ ਦੇ ਪਿਆਰੇ, ਪਰਮੇਸ਼ਰ ਦੇ ਪਿਆਰੇ, ਉਹ ਦਾਤ ਸਾਨੂੰ ਬਖਸ਼ ਕੇ ਜਾਂਦੇ ਨੇ ਜਿਹੜੀ ਦਾਤ ਅਮਰ ਕਰਨ ਵਾਲੀ ਹੈ, ਜਿਹੜੀ ਦਾਤ ਜੀਵਨ ਮੁਕਤ ਕਰਨ ਵਾਲੀ ਹੈ। ਸੰਤ ਜੀ ਮਹਾਰਾਜ ਸੰਤ ਬਾਬਾ ਭਗਵਾਨ ਸਿੰਘ ਜੀ ਬਾਬਾ ਜੀ ਨੇ ਦੇਸ਼ਾਂ ਪ੍ਰਦੇਸ਼ਾਂ ਤੋਂ ਆਈਆਂ ਸੰਗਤਾਂ ਨੂੰ, ਪੰਜਾਬ ਦੀਆਂ ਸੰਗਤਾਂ ਨੂੰ, ਹਿੰਦੁਸਤਾਨ ਦੀਆਂ ਸੰਗਤਾਂ ਨੂੰ ਸਿਰਫ ਤੇ ਸਿਰਫ ਪਰਮੇਸ਼ਰ ਦੇ ਚਰਨਾਂ ਨਾਲ ਜੋੜਿਆ, waheguru ਦੇ ਚਰਨਾਂ ਨਾਲ ਜੋੜਿਆ। Guru ਕੀ ਸੰਪਰ ਇੱਕ ਦੋ ਇੱਕ ਚੜੰਦਿਆਂ ਕੌਣ ਜਾਣੇ ਮੇਰਾ ਨਾਉ ਜੀਓ। ਮਹਾਤਮਾ ਇੱਕ ਤੇ ਇੱਕ ਚੜੰਦਿਆਂ ਮਹਾਂਪੁਰਸ਼ ਸਰੀਰ ਤਿਆਗ ਕਰਕੇ ਜਾ ਰਹੇ ਨੇ। ਬੜਾ ਘਾਟਾ ਪੈ ਰਿਹਾ ਹੈ, ਸੰਸਾਰ ਤਬਾਹੀ ਵੱਲ ਨੂੰ ਵਧ ਰਿਹਾ ਹੈ, ਪਰ ਕਮਾਈਆਂ ਵਾਲੇ ਮਹਾਂਪੁਰਸ਼ ਜਾ ਰਹੇ ਨੇ। ਤਾਂ ਤੇ Guru ਕੀ ਸੰਗਤ, Guru ਪਿਆਰਿਓ, ਸਾਨੂੰ ਪੈ ਗਿਆ ਵਿਛੋੜੇ ਤੇ ਵਿਛੋੜਾ ਆਪਣੇ ਪਿਆਰਿਆਂ ਦਾ, ਸਾਨੂੰ ਪੈ ਗਿਆ ਵਿਛੋੜੇ ਤੇ ਵਿਛੋੜਾ ਆਪਣੇ ਪਿਆਰਿਆਂ ਦਾ, ਸਾਨੂੰ ਪੈ ਗਿਆ ਵਿਛੋੜੇ ਤੇ। ਸਾਨੂੰ ਪੈ ਗਿਆ ਵਿਛੋੜੇ ਤੇ ਵਿਛੋੜਾ, ਵਿਛੋੜੇ ਤੇ ਵਿਛੋੜਾ ਆਪਣੇ ਪਿਆਰਿਆਂ ਦਾ, ਸਾਨੂੰ ਪੈ ਗਿਆ ਵਿਛੋੜੇ ਤੇ ਵਿਛੋੜਾ ਆਪਣੇ ਪਿਆਰਿਆਂ ਦਾ, ਪੈ ਗਿਆ ਵਿਛੋੜੇ ਤੇ ਵਿਛੋੜਾ। ਜਿਸ ਪਿਆਰੇ ਸੋਨੇ ਹੋ ਤਿਸ ਆਗੇ ਮਰ ਚੱਲੀਐ, ਤ੍ਰਿਗ ਜੀਵਨ ਤਨ ਤਾਰ ਤਾਂ ਕੇ ਪਾਜੇ ਜੀਵਣਾ। ਜਿਸ ਪਿਆਰੇ ਨਾਲ ਪਿਆਰ ਹੋਵੇ, ਜਿਸ ਪਿਆਰੇ ਨਾਲ ਨੇਹ ਹੋਵੇ, ਉਹ ਤੋਂ ਪਹਿਲਾਂ ਮਰ ਜਾਈਏ ਚੰਗਾ ਹੈ, ਉਹ ਤੋਂ ਪਹਿਲਾਂ ਮਰ ਜਾਣਾ ਹੀ ਚੰਗਾ ਹੈ। Sant ਮਹਾਰਾਜ Sant ਬਾਬਾ ਈਸ਼ਰ Singh ਜੀ ਰਾੜਾ Sahib ਵਾਲੇ, ਉਹਨਾਂ ਦੇ ਕਿੰਨੇ ਪ੍ਰੇਮ ਵਾਲੇ, ਉਹਨਾਂ ਦੇ ਚਰਨਾਂ 'ਚ seva ਕਰਨ ਵਾਲੇ, ਉਹਨਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਲੇ Guru ਪਿਆਰਿਓ ਵਿਛੋੜਾ ਦੇ ਕੇ ਜਾ ਰਹੇ ਨੇ। ਕਿੰਨੇ ਪਿਆਰੇ ਪਿਆਰੇ ਬਾਬੇ ਦੇ ਸੇਵਾਦਾਰ ਸਰੀਰਕ ਵਿਛੋੜਾ ਦੇ ਗਏ ਨੇ। Sant ਬਾਬਾ ਭਗਵਾਨ ਸਿੰਘ ਜੀ ਮਹਾਂਪੁਰਸ਼ ਆਹ ਜਿਨ੍ਹਾਂ ਦਾ ਜੀਵਨ ਬੜਾ ਹੀ ਨਿਰਲੇਪ ਜੀਵਨ ਸੀ, ਜਿਨ੍ਹਾਂ ਦਾ ਜੀਵਨ ਇੱਕ ਰਾਜੇ ਜੋਗੀ ਨਾਲੋਂ ਘੱਟ ਨਹੀਂ ਸੀ। ਰਾਜ ਮੈਂ ਰਾਜ ਜੋਗ ਮੈਂ ਜੋਗੀ, ਤਪ ਮੈਂ ਤਪਿਸਤ ਗ੍ਰਿਹਸਤ ਮੈਂ ਭੋਗੀ, ਧਿਆਏ ਧਿਆਏ ਭਗਤਾ ਸੁਖ ਪਾਇਆ, ਨਾਨਕ ਉਸ ਪਿਰ ਕਾ ਕਿਨੇ ਅੰਤ ਨ ਪਾਇਆ। ਇਹੋ ਜਿਹੇ ਮਹਾਤਮਾ ਦਾ, ਇਹੋ ਜਿਹੇ ਰੱਬ ਦੇ ਪਿਆਰੇ ਦਾ ਕੌਣ ਅੰਤ ਪਾ ਸਕਦਾ ਹੈ? ਸਾਧ ਕੀ ਮਹਿਮਾ ਵੇਦ ਨਾ ਜਾਣੇ, ਪਰ ਵਿਛੋੜਾ ਸਾਡੇ Baba ਜੀ Sant ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਦੋਂ ਵੱਡਿਆਂ Baba ਜੀ ਦੀ ਵਰਸੀ ਆਉਣੀ, Baba ਜੀ ਨੇ ਰੋਂਦਿਆਂ ਹੀ ਰਹਿਣਾ, ਰੋਂਦਿਆਂ ਹੀ ਰਹਿਣਾ। ਮਹਾਂਪੁਰਸ਼ ਕਿਹਾ ਕਰਦੇ ਸੀ, ਕਹਿੰਦੇ ਜਦੋਂ ਤੁਹਾਨੂੰ ਵਿਛੋੜਾ ਲੱਗੇਗਾ ਨਾ, ਜਦੋਂ ਵਿਛੋੜਾ ਪਵੇਗਾ, ਜਦੋਂ ਤੁਹਾਨੂੰ ਵਿਛੋੜਾ ਪਏਗਾ ਪਤਾ ਉਦੋਂ ਲੱਗੇਗਾ। ਹਾਂ, ਸੱਚਮੁੱਚ ਅੱਜ ਪਤਾ ਲੱਗਦਾ ਕਿ ਉਹਨਾਂ ਦਾ ਸਰੀਰ ਕਰਕੇ ਰਹਿਣਾ ਕਿੰਨਾ ਜ਼ਰੂਰੀ ਸੀ। ਮਹਾਂਪੁਰਸ਼ਾਂ ਦਾ ਸਰੀਰ ਕਰਕੇ ਰਹਿਣਾ ਬਹੁਤ ਜ਼ਰੂਰੀ ਹੈ। ਫਿਰ Baba ਜੀ ਕਿਹਾ ਕਰਦੇ, ਭਾਈ ਅਸੀਂ ਸੰਤਾਂ ਨੂੰ ਸਿਰਫ ਕਰਮਾਂ ਨੂੰ ਰੋਂਦੇ ਹਾਂ, ਕਰਮਾਂ ਨੂੰ। ਸਾਨੂੰ ਪ੍ਰਵਚਨ ਕੌਣ ਸੁਣਾਏਗਾ? Sant ਬਾਬਾ ਭਗਵਾਨ ਸਿੰਘ ਮਹਾਂਪੁਰਸ਼ ਕਿੰਨੇ ਪ੍ਰਵਚਨ ਸੁਣਾਉਂਦੇ ਸਨ, ਸੰਗਤਾਂ ਸੁਣਨ ਆਇਆ ਕਰਦੀਆਂ ਸਨ। ਉੱਠ ਕੇ ਬਹਿ ਜਾਓ Baba ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਬਹਿ ਜਾਓ Baba ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ Baba ਜੀ, ਸੰਗਤਾਂ। ਸਾਰੇ ਪੜੋ, ਬਹਿ ਜਾਓ Baba ਜੀ, ਸੰਗਤਾਂ। ਉੱਠ ਕੇ ਬਹਿ ਜਾਓ Baba ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ Baba ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਬਹਿ ਜਾਓ Baba ਜੀ, ਸੰਗਤਾਂ। ਸੰਗਤਾਂ ਬਚਨ ਸੁਣਨ ਨੂੰ ਆਈਆਂ, ਸੰਗਤਾਂ ਬਚਨ ਸੁਣਨ ਨੂੰ ਆਈਆਂ, ਸੰਗਤਾਂ ਬਚਨ ਸੁਣਨ ਨੂੰ ਆਈਆਂ।
ਸੰਗਤਾਂ ਬਚਨ ਸੁਣਨ ਨੂੰ ਆਈਆਂ, ਸੰਗਤਾਂ ਬਚਨ ਸੁਣਨ ਨੂੰ ਆਈਆਂ, ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ Baba ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ Baba ਜੀ, ਸੰਗਤਾਂ ਬਚਨ ਸੁਣਨ ਨੂੰ ਆਈਆਂ। ਉੱਠ ਕੇ ਬਹਿ ਜਾਓ Baba ਜੀ, ਸੰਗਤਾਂ। Baba ਬੋਲਤੇ ਤੇ ਕਹਾਂ ਗਏ ਦੇਹੀ ਕੇ ਸੰਗ ਰਹਤੇ।
ਇੱਕ ਦਿਨ ਮਹਾਂਪੁਰਸ਼ ਐਸੇ ਸਟੇਜ ਤੇ ਬਹਿ ਕੇ ਬਚਨ ਸੁਣਾਇਆ ਕਰਦੇ ਸਨ। ਅੱਜ ਸਟੇਜ ਤੇ ਬਹਿ ਕੇ Kirtan ਦੀਆਂ ਸ਼ੈਂਬਰਾਂ ਲਾਉਂਦੇ ਸੀ, ਪਰ ਅੱਜ Baba ਜੀ ਬੋਲਦੇ ਨੇ। ਕਿੰਨਾ ਘਾਟਾ ਪੈਂਦਾ ਮਹਾਂਪੁਰਸ਼ਾਂ ਦਾ। ਕਹਿੰਦੇ ਜਦੋਂ ਵੱਡੇ Sant, Sant ਮਹਾਰਾਜ Sant ਬਾਬਾ ਈਸ਼ਰ Singh ਜੀ ਰਾੜਾ Sahib ਵਾਲੇ ਜਦੋਂ ਨਿਰੰਕਾਰ ਦੇ ਦੇਸ਼ ਨੂੰ ਗਏ, ਛੋਟੇ Sant ਸਟੇਜ ਤੇ ਬੈਠੇ ਸੀ। ਮਲੂਕੇ ਵਾਲੇ ਮਹਾਂਪੁਰਸ਼ਾਂ ਨੇ ਧਾਰਨਾ ਪੜ੍ਹੀ। Guru ਪਿਆਰਿਓ, Sant ਬਾਬਾ ਨਾਜਰ Singh ਜੀ ਮਲੂਕੇ ਵਾਲੇ ਮਹਾਂਪੁਰਸ਼ਾਂ ਨੇ ਧਾਰਨਾ ਪੜ੍ਹੀ। ਕਹਿੰਦੇ ਛੋਟੇ ਸੰਤਾਂ ਦੀਆਂ ਧਾਹਾਂ ਨਿਕਲ ਗਈਆਂ, ਬੁੱਬਾ ਨਿਕਲ ਗਈਆਂ। Baba ਜੀ ਸਾਰਾ ਦਾੜਾ ਹੰਝੂਆਂ ਨਾਲ ਭਿੱਜ ਗਿਆ।
ਅੱਜ ਦਿੰਦਾ ਨੀ ਖੜਾਵਾਂ ਵਾਲਾ ਪਿਆਰਾ, ਕਰਦਾ ਸੀ ਨਿਹਾਲ ਸੰਗਤਾਂ। ਅੱਜ ਦਿੰਦਾ ਨੀ ਖੜਾਵਾਂ ਵਾਲਾ ਪਿਆਰਾ, ਕਰਦਾ ਸੀ ਨਿਹਾਲ ਸੰਗਤਾਂ। ਅੱਜ ਦਿੰਦਾ ਨੀ ਖੜਾਵਾਂ ਵਾਲਾ। ਅੱਜ ਦਿੰਦਾ ਨੀ ਖੜਾਵਾਂ ਵਾਲਾ ਪਿਆਰਾ, ਖੜਾਵਾਂ ਵਾਲਾ ਪਿਆਰਾ ਕਰਦਾ ਸੀ ਨਿਹਾਲ ਸੰਗਤਾਂ। ਅੱਜ ਦੀਂਹਦਾ ਨੀ ਖੜਾਵਾਂ ਵਾਲਾ ਪਿਆਰਾ ਕਰਦਾ ਸੀ ਨਿਹਾਲ ਸੰਗਤਾਂ, ਦੀਂਹਦਾ ਨੀ ਖੜਾਵਾਂ ਵਾਲਾ। ਘੋੜੇ ਬਿਨਾਂ ਨਾਹੀ ਅਸਵਾਰ, ਸਾਧੂ ਬਿਨਾਂ ਨਾਹੀ darbar. ਕਹਿੰਦੇ ਘੋੜੇ ਤੋਂ ਬਿਨਾਂ ਸਵਾਰੀ ਨਹੀਂ ਕੀਤੀ ਜਾਂਦੀ, ਇਵੇਂ ਸਾਧੂ ਤੋਂ ਬਿਨਾਂ, ਮਹਾਤਮਾ ਬਿਨਾਂ darbar ਨਹੀਂ ਸਜਿਆ ਕਰਦੇ। ਮੈਨੂੰ ਯਾਦ ਹੈ Sant ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, Sant ਬਾਬਾ ਮੋਹਨ Singh ਜੀ, ਜਿਵੇਂ Sant ਬਾਬਾ ਈਸ਼ਰ Singh ਮਹਾਰਾਜ, Sant ਬਾਬਾ ਕਿਸ਼ਨ ਉਹਨਾਂ ਗੁਰ ਭਾਈ ਸਨ। ਜਿਵੇਂ ਕੱਲ੍ਹ ਬਾਬਾ ਜੀ ਦਾ ਸਰੀਰ ਆਪਾਂ ਭਗੌਰ Sahib ਜਲ ਪ੍ਰਵਾਹ ਕਰਨਾ, ਇਵੇਂ ਅਸੀਂ ਬਾਬਾ ਜੀ ਸਰੀਰ ਜਦੋਂ ਜਲ ਪ੍ਰਵਾਹ ਕਰਨ ਵਾਸਤੇ ਗਏ, ਛੋਟੇ Sant, Sant ਬਾਬਾ ਮੋਹਨ Singh ਜੀ ਭੇਵੇ ਵਾਲੇ ਜਦੋਂ ਬੇੜਾ ਤੋਰਨ ਲੱਗੇ, ਸਾਧੂ ਬੜੇ ਹੌਸਲੇ ਵਾਲੇ ਹੁੰਦੇ ਨੇ, ਮਹਾਤਮਾ ਭਾਣੇ ਨੂੰ ਮੰਨਦੇ ਨੇ। ਜਦੋਂ ਬੇੜਾ ਤੋਰਨ ਲੱਗੇ ਨਾ ਬੇੜਾ, ਮੈਂ ਛੋਟੇ ਸੰਤਾਂ ਨੂੰ, Sant ਬਾਬਾ ਮੋਹਨ Singh ਜੀ ਨੂੰ ਵੇਖਿਆ, ਉੱਚੀ ਉੱਚੀ ਰੋਣ ਲੱਗ ਪਏ, ਉੱਚੀ ਉੱਚੀ ਧਾਹਾਂ ਮਾਰੀਆਂ। ਉਹਨਾਂ ਨੂੰ ਧੀਰਜ ਨਾ ਆਵੇ, ਉਹਨਾਂ ਦਾ ਮਨ ਨਾ ਖੜੇ, ਕਿਉਂਕਿ ਗੁਰ ਭਾਈ ਸਨ। ਜਦੋਂ ਭਰਾ ਦਾ ਉਹ ਸਮਾਂ ਆਗਿਆ ਨਹੀਂ ਦਿੰਦਾ, ਜਦੋਂ ਭਰਾ ਦਾ ਭਰਾ ਨਾਲੋਂ ਵਿਛੋੜਾ ਪੈ ਜਾਵੇ, ਜਿਵੇਂ ਅੱਜ ਸੇਵਾਦਾਰਾਂ ਨੂੰ, ਅੱਜ ਰਾੜਾ Sahib ਦੀ ਸੰਪਰਦਾ ਨੂੰ ਕੀ, ਅੱਜ ਸਾਰੇ Sant ਸਮਾਜ ਨੂੰ ਬੜਾ ਘਾਟਾ ਪਿਆ। ਸੰਤਾਂ ਦੀ ਬੜੀ ਲੋੜ ਹੁੰਦੀ ਹੈ, ਮਹਾਤਮਾ ਥੰਮ ਹੁੰਦੇ ਨੇ। ਅਰਦਾਸ ਕਰਿਆ ਕਰੋ ਕਿ ਸਾਧੂ ਆਉਂਦੇ ਰਹਿਣ, ਵਾਰ-ਵਾਰ ਮਹਾਤਮਾ ਆਉਂਦੇ ਰਹਿਣ, ਆਉਂਦੇ ਰਹਿਣ ਗੁਰੂ ਪਿਆਰਿਓ, ਕਿਉਂਕਿ ਮਹਾਤਮਾ ਥੰਮ ਹੁੰਦੇ ਨੇ, ਥੰਮ। ਥੰਮੇ ਨਾ ਕੋਈ ਸਾਧ ਬਿਨ, ਸਾਧ ਨ ਦਿਸੇ ਜਗ ਵਿੱਚ ਕੋਆ। ਆਓ ਸਮਾਂ ਆਗਿਆ ਨਹੀਂ ਦਿੰਦਾ।
ਤੇਰੀ ਕਰਨੀ ਨੂੰ ਵੇਖ ਜੱਗ ਰੋਵੇ, ਐਸੀ ਕਰਨੀ ਕਰ ਜਾ ਪਿਆਰਿਆ। ਤੇਰੀ ਕਰਨੀ ਨੂੰ ਵੇਖ ਜੱਗ ਰੋਵੇ, ਐਸੀ ਕਰਨੀ ਕਰ ਜਾ ਪਿਆਰਿਆ। ਤੇਰੀ ਕਰਨੀ ਨੂੰ ਵੇਖ ਜੱਗ। ਤੇਰੀ ਕਰਨੀ ਨੂੰ ਵੇਖ ਜੱਗ ਰੋਵੇ, ਵੇਖ ਜੱਗ ਰੋਵੇ, ਐਸੀ ਕਰਨੀ ਕਰ ਜਾ ਪਿਆਰਿਆ। ਤੇਰੀ ਕਰਨੀ ਨੂੰ ਵੇਖ ਜੱਗ ਰੋਵੇ, ਐਸੀ ਕਰਨੀ ਕਰ ਜਾ ਪਿਆਰਿਆ। ਕਰਨੀ ਨੂੰ ਵੇਖ ਜੱਗ। ਵੀਰ ਜਬ ਹਮ ਆਏ ਜਗਤ ਮੈਂ, ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚੱਲੋ ਤੁਮ ਹੱਸੋ ਜਗ ਰੋਏ। ਐਨੇ ਬੋਲ ਕਰੋ ਪ੍ਰਵਾਨ। ਮੈਂ ਫਿਰ ਸਟੇਜ ਸੈਕਟਰੀ Sahib ਦਾ, ਰਾੜਾ Sahib ਦੀ ਸਾਰੀ ਸੰਪਰਦਾ ਦੇ ਅਸੀਂ ਚਰਨਾਂ 'ਚ ਆਪਣਾ ਸਿਰ ਰੱਖਦੇ ਹਾਂ, ਜਿੰਨੇ ਵੀ ਸੇਵਾਦਾਰ ਵਿਹੰਗਮ ਹੈ, ਕਿਉਂਕਿ ਜਿਨ੍ਹਾਂ ਨੇ ਸਾਨੂੰ ਸਮਾਂ ਬਖਸ਼ਿਆ, Sant ਬਾਬਾ ਮੋਹਨ ਸਿੰਘ ਜੀ, Sant ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਮਹਾਂਪੁਰਸ਼ਾਂ ਦੇ ਗੁਰ ਭਾਈ, ਉਹ ਵੀ ਇੰਗਲੈਂਡ ਗਏ ਨੇ, ਕਿਉਂ ਇੰਗਲੈਂਡ ਵਿੱਚ 2, 3, 4 ਤਰੀਕ ਨੂੰ Sant ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੀ ਯਾਦ ਮਨਾਈ ਜਾਣੀ ਹੈ। ਸੋ ਮਹਾਂਪੁਰਸ਼ਾਂ ਵੱਲੋਂ ਉਹਨਾਂ ਦਾ ਹੁਕਮ ਹੋਇਆ ਸੀ ਕਿ ਰੋਪੜ ਤੋਂ Gurdwara Sachkhand isher darbar ਰੋਪੜ ਫੂਲ ਵਿਖੇ ਤੋਂ ਕਿ ਬੇਟਾ ਤੁਸੀਂ ਸਾਡਾ ਨਾਂ ਲੈ ਕੇ ਹਾਜ਼ਰੀ ਭਰ ਕੇ ਆਉਣੀ। ਸੋ ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਅਸੀਂ ਮਹਾਂਪੁਰਸ਼ਾਂ ਵੱਲੋਂ Sant ਜੀ ਮਹਾਰਾਜ, Sant ਬਾਬਾ ਭਗਵਾਨ ਸਿੰਘ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਸੀਸ ਝੁਕਾ ਕੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਖ ਅਤੇ ਉਹਨਾਂ ਦੇ ਗੁਰ ਭਾਈ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ, ਉਹਨਾਂ ਵੱਲੋਂ ਮਹਾਂਪੁਰਖਾਂ ਦੇ ਅਸਥਾਨ ਸੱਚਖੰਡ darbar isher darbar ਫੂਲ ਰੋਪੜ ਤੋਂ ਬਾਬਾ ਸੁਰਜਣ Singh ਜੀ, ਜੋ ਮਹਾਂਪੁਰਖਾਂ ਦੇ ਸਥਾਨਾਂ ਤੇ ਸੇਵਾਵਾਂ ਨਿਭਾਉਂਦੇ ਨੇ, ਔਰ ਜਲੰਧਰ ਧੀਣਾ ਜਿਹੜਾ ਸਥਾਨ ਮਹਾਂਪੁਰਖਾਂ ਦਾ, ਉੱਥੋਂ ਬਾਬਾ ਲਾਲ Singh ਜੀ ਕੁਝ ਸਮਾਂ ਪਹਿਲਾਂ ਹਾਜ਼ਰੀ ਲਵਾ ਕੇ ਗਏ ਨੇ। ਇਸੇ ਤਰ੍ਹਾਂ ਬਾਬਾ ਸੁਰਜਣ Singh ਜੀ ਨੇ ਸਮੁੱਚੇ ਮਹਾਂਪੁਰਖਾਂ ਦੇ ਜਥੇ ਵੱਲੋਂ ਹਾਜ਼ਰੀ ਲਵਾਈ ਹੈ ਅਤੇ Sant ਮਹਾਰਾਜ ਜੀ ਨੇ ਸ਼ਰਧਾ ਅਤੇ ਸਤਿਕਾਰ ਦੇ ਫੁੱਲ ਭੇਂਟ ਕੀਤੇ ਨੇ। ਔਰ ਸਤਿਗੁਰੂ ਦੀ ਕਿਰਪਾ ਕਰਨ ਮਹਾਂਪੁਰਖਾਂ ਦੇ ਪਾਵਨ ਸਥਾਨ ਵੱਲੋਂ, ਸਾਰੀ ਸੰਗਤ ਵੱਲੋਂ ਮਹਾਂਪੁਰਖਾਂ ਦਾ ਜਥੇ ਦਾ ਬਹੁਤ ਬਹੁਤ ਧੰਨਵਾਦ।